ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਚਾਰ ਚਾਰ ਤਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਸਲਾਈਆਂ ਦਾ ਡਿਜ਼ਾਈਨ ਹੈ ਇਹ, ਟੌਪ skivvy ਵਾਸਤੇ ਸਪੈਸ਼ਲ ਹੈ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਸ਼ੁਰੂ ਤੋਂ ਚਾਰ ਸਲਾਈਆਂ ਦਾ ਰਿਪੀਟ ਡਿਜ਼ਾਈਨ ਆ। ਜਦੋਂ ਆਪਾਂ ਸ਼ੁਰੂ ਕਰਨਾ ਹੈ, ਤਿੰਨ ਕੁੰਡੇ ਆਪਾਂ ਇਹਦੇ ਉਲਟੇ ਬਣਾਵਾਂਗੇ। ਧਾਗਾ ਬੈਕ ਸਾਈਡ ਲੈ ਜਾਂਗੇ, ਇੱਕ ਧਾਗੇ ਨੂੰ ਇਸ ਤਰ੍ਹਾਂ ਸਿੱਧਾ ਬੁਣਾਂਗੇ, ਧਾਗਾ ਕੱਢਣਾ ਨਹੀਂ ਹੈਗਾ, ਇਹਨੂੰ ਆਪਣੀ ਸਾਈਡ ਲਿਆ ਕੇ ਬੁਣਨਾ ਇਹਨੂੰ ਬੈਕ ਸਾਈਡ ਤੇ। ਇਸ ਤਰ੍ਹਾਂ ਇਹ ਜਾਲੀ ਨਾਲ ਇੱਕ ਧਾਗੇ ਦੇ ਤਿੰਨ ਧਾਗੇ ਬਣ ਜਾਣਗੇ। ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਫਿਰ ਧਾਗਾ ਬੈਕ ਸਾਈਡ ਲੈ ਜਾਂਗੇ, ਇੱਕ ਧਾਗੇ ਤੋਂ ਆਪਾਂ ਤਿੰਨ ਧਾਗੇ ਬਣਾਵਾਂਗੇ। ਇੱਕ ਇਸ ਤਰ੍ਹਾਂ ਬਣ ਗਿਆ, ਇੱਕ ਫਿਰ ਆਪਣੀ ਸਾਈਡ ਲਿਆ ਕੇ ਫਿਰ ਜਾਲੀ ਪਾ ਕੇ ਫਿਰ ਹੋ ਗਿਆ। ਇਸ ਤਰ੍ਹਾਂ ਆਪਣਾ ਦੁਬਾਰਾ ਉਸੇ ਤਰ੍ਹਾਂ ਬਣੀ ਜਾਊਗਾ। ਤਿੰਨ ਕੁੰਡੇ ਉਲਟੇ, ਧਾਗਾ ਫਿਰ ਬੈਕ ਸਾਈਡ, ਇੱਕ ਸਿੱਧਾ, ਫਿਰ ਆਪਣੀ ਸਾਈਡ ਲਿਆ ਕੇ ਜਾਲੀ ਪਾ ਕੇ ਉਸੇ ਧਾਗੇ ਨੂੰ ਦੁਬਾਰਾ ਬੁਣਾਂਗੇ। ਇਸ ਤਰ੍ਹਾਂ ਤਿੰਨ ਧਾਗੇ ਹੋ ਜਾਣਗੇ। ਫਿਰ ਤਿੰਨ ਧਾਗੇ ਉਲਟੇ, ਧਾਗਾ ਫਿਰ ਬੈਕ ਸਾਈਡ ਲੈ ਜਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ ਲਿਆ ਕੇ ਬੈਕ ਸਾਈਡ ਤੋਂ ਫਿਰ ਬੁਣ ਲਾਂਗੇ ਜਾਲੀ ਨਾਲ, ਤੇ ਇੱਕ ਦੇ ਤਿੰਨ ਬਣ ਜਾਣਗੇ। ਫਿਰ ਤਿੰਨ ਕੁੰਡੇ ਉਲਟੇ। ਇਹ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ, ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਹੈ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਇਹ ਇਸ ਤਰ੍ਹਾਂ ਬਣ ਕੇ ਆਉਂਦਾ। ਬੈਕ ਸਾਈਡ ਆਪਾਂ ਕੀ ਕਰਨਾ, ਜਿਹੜੇ ਤਿੰਨ ਉਲਟੇ ਬੁਣੇ ਆ ਉਹਨਾਂ ਨੂੰ ਇੱਧਰੋਂ ਸਿੱਧੇ ਬਣਾਵਾਂਗੇ ਤਿੰਨ ਨੂੰ, ਜਿਹੜੇ ਆਪਾਂ ਨੇ ਇੱਕ ਤੋਂ ਤਿੰਨ ਬਣਾਏ ਨੇ ਉਹਨਾਂ ਨੂੰ ਇੱਧਰ ਉਲਟੇ ਬਣਾਵਾਂਗੇ। ਇਹਦੀ ਡਿਜ਼ਾਈਨ ਦੀ ਚਾਰ ਸਿਲਾਈਆਂ ਨੇ, ਚਾਰੇ ਸਿਲਾਈਆਂ ਦੀਆਂ ਅੱਡ ਅੱਡ ਬੁਣੀਆਂ ਜਾਣਗੀਆਂ। ਤਿੰਨ ਸਿੱਧੇ, ਤਿੰਨ ਉਲਟੇ, ਫਿਰ ਤਿੰਨ ਸਿੱਧੇ, ਫਿਰ ਆਪਣੀ ਸਾਈਡ ਤਿੰਨ ਉਲਟੇ। ਜਿਹੜੇ ਆਪਾਂ ਡਿਜ਼ਾਈਨ ਵਾਲੇ ਤਿੰਨ ਬੁਣਿਆ ਉਹਨਾਂ ਨੂੰ ਉਲਟੇ ਬੁਣਨਾ ਇੱਧਰ, ਜਿਹੜੇ ਉੱਧਰ ਉਲਟੇ ਬੁਣੇ ਉਹਨਾਂ ਨੂੰ ਤਿੰਨ ਨੂੰ ਸਿੱਧੇ ਬੁਣਨਾ। ਇਹ ਦੂਜੀ ਸਿਲਾਈ ਹੈ। ਇਸ ਡਿਜ਼ਾਈਨ ਦੀ ਹਰ ਇੱਕ ਸਿਲਾਈ ਚੇਂਜ ਹੁੰਦੀ ਹੈ। ਚੱਲੂਗਾ ਇਹ ਸਿੱਧਾ ਸਿੱਧਾ, ਜਿੱਥੇ ਇੱਕ ਵਾਰ ਟਿਕ ਗਿਆ ਉਸੇ ਤਰ੍ਹਾਂ ਹੀ ਜਾਈ ਜਾਊਗਾ, ਇਹਦੀ ਜਗ੍ਹਾ ਚੇਂਜ ਨਹੀਂ ਹੁੰਦੀ ਹੈਗੀ। ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਹੈ। skivvy ਤੇ ਟੌਪ ਵਾਸਤੇ ਬਹੁਤ ਸੋਹਣਾ ਲੱਗਦਾ, ਬਣਾ ਕੇ ਜ਼ਰੂਰ ਵੇਖਿਓ। ਜੇਕਰ ਸਾਡੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਹੋ ਗਿਆ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਹੁਣ ਆਪਾਂ ਤੀਜੀ ਸਿਲਾਈ 'ਚ ਕੀ ਕਰਨਾ, ਪਹਿਲਾਂ ਆਪਾਂ ਤਿੰਨ ਉਲਟੇ ਬੁਣੇ ਸੀ, ਹੁਣ ਆਪਾਂ ਦੋ ਉਲਟੇ ਬਣਾਵਾਂਗੇ। ਇੱਕ ਆਪਣਾ ਇਹ ਲੈ ਗਿਆ, ਇੱਕ ਆਪਾਂ ਇਹਨੂੰ ਉਲਟਾ ਬਣਾ ਲਾਂਗੇ। ਧਾਗਾ ਬੈਕ ਸਾਈਡ ਲੈ ਜਾਂਗੇ। ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜੇ ਆਪਾਂ ਤਿੰਨ ਡਿਜ਼ਾਈਨ ਵਾਲੇ ਪਾਏ ਸੀ, ਇੱਕ ਇਹ ਉਲਟਾ ਧਾਗਾ ਹੋ ਗਿਆ, ਇੱਕ ਉਲਟਾ ਧਾਗਾ ਤੇ ਇੱਕ ਡਿਜ਼ਾਈਨ ਵਾਲਾ, ਦੋ ਦਾ ਇੱਕ ਕਰ ਦਾਂਗੇ ਬੈਕ ਸਾਈਡ ਤੋਂ। ਤੇ ਜਿਹੜਾ ਇਹਦਾ ਵਿਚਾਲੜਾ ਧਾਗਾ ਉਹਨੂੰ ਇਸ ਤਰ੍ਹਾਂ ਇਕੱਲੇ ਨੂੰ ਸਿੱਧਾ ਬਣਾ ਲਾਂਗੇ, ਤੇ ਜਿਹੜਾ ਤੀਜਾ ਧਾਗਾ ਇੱਕ ਇੱਧਰਲਾ ਉਲਟਾ ਹੋ ਜਾਊਗਾ। ਇਸ ਤਰ੍ਹਾਂ ਕੁੰਡਾ ਉਲਟਾ ਕੇ ਚੜਾ ਕੇ ਤੇ ਇੱਕ ਕਰ ਦਾਂਗੇ, ਫਿਰ ਜਿਹੜਾ ਇੱਕ ਉਲਟਾ ਹੈ ਉਲਟਾ ਬੁਣ ਲਾਂਗੇ, ਇੱਕ ਉਲਟਾ, ਫਿਰ 2 ਦਾ 1, ਇੱਕ ਸਿੱਧਾ। ਇਹ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਇੱਕ ਇੱਧਰਲਾ ਕੁੰਡਾ ਉਲਟਾ ਹੋ ਜਾਊਗਾ, ਇੱਕ ਸਿੱਧਾ ਹੋ ਜੂ, ਉਹਨੂੰ 2 ਦਾ 1 ਕਰ ਦਾਂਗੇ, ਫਿਰ ਇੱਕ ਉਲਟਾ, ਫਿਰ ਧਾਗਾ ਬੈਕ ਸਾਈਡ ਲੈ ਜਾਂਗੇ, 2 ਦਾ 1, ਇੱਕ ਕੁੰਡਾ ਉਲਟਾ ਹੋ ਜਾਂਦਾ, ਇੱਕ ਇਹਦਾ ਸਿੱਧੇ ਵਾਲਾ ਹੋ ਜਾਂਦਾ, ਇੱਕ ਸਿੱਧਾ। ਇਹ ਕੁੰਡੇ ਨੂੰ ਉਲਟਾ ਕੇ ਚੜਾਵਾਂਗੇ ਇੱਧਰੋਂ, ਫਿਰ 2 ਦਾ 1, ਫਿਰ ਧਾਗਾ ਆਪਣੀ ਸਾਈਡ, ਇੱਕ ਕੁੰਡਾ ਉਲਟਾ, ਫਿਰ 2 ਦਾ 1, ਇੱਕ ਸਿੱਧਾ, ਫਿਰ ਕੁੰਡਾ ਉਲਟਾ ਕੇ 2 ਦਾ 1, ਆਹ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਦਾ 1, ਲਾਸਟ ਤੇ ਆਪਣੇ ਕੋਲ 2 ਰਹਿ ਗਏ, ਇਹਨਾਂ ਨੂੰ ਉਲਟੇ ਬਣਾ ਲਾਂਗੇ। ਹੁਣ ਆਪਾਂ ਉਧਰੋਂ 2 ਉਲਟੇ ਬੁਣਿਆ, ਸਾਈਡਾਂ ਤੇ 2 ਬੁਣਿਆ, ਵਿਚਾਲੇ ਆਪਾਂ ਇੱਕ ਉਲਟਾ ਬੁਣਿਆ। ਸਾਈਡਾਂ ਵਾਲੇ ਦੋਨਾਂ ਨੂੰ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਜਿਹੜੇ ਆਪਾਂ ਇਹ ਡਿਜ਼ਾਈਨ ਵਾਲੇ ਬੁਣਿਆ, ਇਹ 3 ਬੁਣੇ, ਇਹਨਾਂ ਨੂੰ ਤਿੰਨ ਨੂੰ ਉਲਟੇ ਬਣਾ ਲਾਂਗੇ। ਚਾਰ ਚਾਰ ਧਾਗੇ ਨੇ ਇਸ ਤਰ੍ਹਾਂ। ਹੁਣ ਇਹ 3 ਉਲਟੇ, ਧਾਗਾ ਬੈਕ ਸਾਈਡ ਜਿਹੜਾ ਇਹ ਆਪਣੇ ਇੱਕ ਉਧਰ ਉਲਟਾ ਬਣਿਆ ਸੀ, ਇੱਕ ਸਿੱਧਾ ਬਣ ਜੂ। 4 ਧਾਗੇ ਹੋ ਗਏ। ਦੁਬਾਰਾ ਫਿਰ ਉਸ ਤਰ੍ਹਾਂ 3 ਧਾਗੇ ਉਲਟੇ। ਤੁਹਾਨੂੰ ਦੱਸਿਆ ਵੀ ਇਹਦੀ ਡਿਜ਼ਾਈਨ ਦੀ ਹਰੇਕ ਸਿਲਾਈ ਚੇਂਜ ਹੁੰਦੀ ਆ। ਫਿਰ ਧਾਗਾ ਆਪਣੀ ਸਾਈਡ, 3 ਉਲਟੇ, ਇੱਕ ਧਾਗਾ ਸਿੱਧਾ, ਫਿਰ 1 2 3 ਉਲਟੇ ਤੇ ਲਾਸਟ ਵਾਲੇ 2 ਧਾਗੇ ਸਿੱਧੇ। ਸਾਈਡਾਂ ਤੇ 2 2 ਰਹੇ ਨੇ। ਇਹ ਬੈਕ ਸਾਈਡ ਤੋਂ ਇਸ ਤਰ੍ਹਾਂ ਬਣ ਕੇ ਆਉਂਦਾ ਆਪਣਾ ਡਿਜ਼ਾਈਨ, ਬੈਕ ਸਾਈਡ ਤੋਂ ਇਸ ਤਰ੍ਹਾਂ ਤੇ ਸਿੱਧੀ ਸਾਈਡ ਇਹ ਐਵੇਂ ਬਣਦਾ, ਬਹੁਤ ਹੀ ਸੋਹਣਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।